ਸਾਰਿਆਂ ਨੂੰ ਮਸੀਹ ਵਿੱਚ ਸਲਾਮ। ਖੁਦਾ ਸਾਰਿਆਂ ਨੂੰ ਬਰਕਤ ਔਰ ਆਸ਼ੀਸ਼ ਦੇ। ਆਈਏ ਅੱਜ ਅਸੀਂ ਪ੍ਰਾਰਥਨਾ ਕਰਾਂਗੇ ਆਪਣੇ ਉਹ ਭੈਣ ਭਰਾਵਾਂ ਲਈ ਜਿਨ੍ਹਾਂ ਦੇ ਜੀਵਨਾਂ ਵਿੱਚ ਕੋਈ ਵੀ ਕਮੀ ਘਟੀ ਆ, ਜਿਨ੍ਹਾਂ ਨੇ ਕਮੀਆਂ ਨੇ ਉਹਨਾਂ ਨੂੰ ਪਰਮੇਸ਼ਵਰ ਸਾਡੇ ਤੋਂ ਦੂਰ ਕੀਤਾ ਹੋਇਆ ਆ। ਅਸੀਂ ਉਹਨਾਂ ਲਈ ਪ੍ਰਾਰਥਨਾ ਕਰਾਂਗੇ ਕਿ ਪਰਮੇਸ਼ਵਰ ਉਹਨਾਂ ਦੇ ਜੀਵਨਾਂ 'ਚੋਂ ਕਮੀਆਂ ਨੂੰ ਕੱਢੇ ਔਰ ਉਹਨਾਂ ਦੇ ਘਰਾਂ ਉੱਤੇ ਬਰਕਤ ਔਰ ਆਸ਼ੀਸ਼ ਦੇਵੇ ਔਰ ਉਹ ਪਰਮੇਸ਼ਵਰ ਦੇ ਵਿੱਚ ਆਪਣੇ ਜੀਵਨ ਨੂੰ ਪੂਰੇ ਡਰ ਔਰ ਖੌਫ ਦੇ ਨਾਲ ਬਤੀਤ ਕਰ ਸਕਣ ਔਰ ਪਰਮੇਸ਼ਵਰ ਦੇ ਡਰ ਨੂੰ ਆਪਣੀ ਜ਼ਿੰਦਗੀ ਵਿੱਚ ਰੱਖ ਸਕਣ। ਆਈਏ ਅਸੀਂ ਪ੍ਰਾਰਥਨਾ ਕਰਦੇ ਹਾਂ ਔਰ ਪਰਮੇਸ਼ਵਰ ਸਾਰਿਆਂ ਉੱਤੇ ਆਪਣੀ ਕਿਰਪਾ ਕਰੇ। Hallelujah, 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 hallelujah. ਸਰਵ ਸ਼ਕਤੀਮਾਨ ਪਿਤਾ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਯਿਸੂ ਰਾਜਾ, ਮੈਂ ਤੁਹਾਡੇ ਨਾਂ ਨੂੰ ਮਹਿਮਾ ਔਰ ਆਦਰ ਦਿੰਦੀ। ਪਵਿੱਤਰ ਪਰਮੇਸ਼ਵਰ ਜੀ, ਮੈਂ ਆਪਣੀ ਉਹ ਭੈਣ ਭਰਾਵਾਂ ਲਈ ਪ੍ਰਾਰਥਨਾ ਕਰਦੀ ਹਾਂ ਸਰਵ ਸ਼ਕਤੀਮਾਨ ਪਿਤਾ, ਜਿਨ੍ਹਾਂ ਦੇ ਜੀਵਨ ਵਿੱਚ ਕੋਈ ਵੀ ਕਮੀ ਆ, ਕੋਈ ਵੀ ਘਟੀ ਆ। ਪਿਆਰੇ ਪਰਮੇਸ਼ਵਰ, ਜੋ ਤੁਹਾਡੇ ਤੋਂ ਦੂਰ ਆ ਸਰਵ ਸ਼ਕਤੀਮਾਨ ਪਿਤਾ, ਉਹ ਅੱਜ ਦੀ ਪ੍ਰਾਰਥਨਾ ਦੇ ਦੁਆਰਾ ਉਹਨਾਂ ਦੇ ਜੀਵਨਾਂ ਵਿੱਚੋਂ ਸਾਰੀਆਂ ਕਮੀਆਂ ਘਟੀਆਂ ਕਮਜ਼ੋਰੀਆਂ ਦਾ ਨਾਸ਼ ਕਰੋ ਪਿਆਰੇ ਪਰਮੇਸ਼ਵਰ, ਔਰ ਸਾਮਰਥੀ ਪਿਤਾ, ਉਹ ਤੁਹਾਡੇ ਨਾਂ ਦੇ ਵਿੱਚ ਪੂਰੇ ਔਰ ਖਰੇ ਹੋ ਜਾਣ ਪਿਆਰੇ ਪਰਮੇਸ਼ਵਰ, ਔਰ ਉਹਨਾਂ ਦਾ ਜੀਵਨ ਤੁਹਾਡੇ ਡਰ ਔਰ ਖੌਫ ਵਿੱਚ ਬਤੀਤ ਹੋਵੇ। ਯਿਸੂ ਰਾਜਾ, ਜੋ ਵੀ ਅੱਜ ਪਰੇਸ਼ਾਨੀਆਂ ਉਹਨਾਂ ਦੇ ਜੀਵਨਾਂ ਵਿੱਚ ਆ, ਸਵਰਗੀ ਪਿਤਾ ਯਿਸੂ ਜੀ, ਅੱਜ ਦੇ ਪ੍ਰਾਰਥਨਾ ਦੇ ਦੁਆਰਾ, ਅੱਜ ਦੀ ਵੀਡੀਓ ਦੇ ਦੁਆਰਾ ਸਵਰਗੀ ਪਿਤਾ ਉਹ ਵਿਸ਼ਵਾਸ ਕਰਨ ਕਿ ਅਸੀਂ ਆਪਣੇ ਪਰਮੇਸ਼ਵਰ ਵਿੱਚ ਇਮਾਨਦਾਰ ਵਫਾਦਾਰ ਬਣ ਜਾਈਏ, ਤਾਂ ਜੋ ਵੀ ਇਹ ਪ੍ਰੋਬਲਮ ਆ, ਜੋ ਵੀ ਇਹ ਪਰੇਸ਼ਾਨੀਆਂ ਸਾਡੇ ਜੀਵਨਾਂ ਵਿੱਚ ਆ, ਸਾਡੇ ਵਿਸ਼ਵਾਸ ਦੇ ਦੁਆਰਾ ਉਹ ਸਾਡੇ ਜੀਵਨਾਂ 'ਚੋਂ ਦੂਰ ਕੀਤੀਆਂ ਜਾਣ ਔਰ ਅਸੀਂ ਤੁਹਾਡੇ ਨਾਂ ਦੇ ਪਿੱਛੇ ਚੱਲਣ ਵਾਲੇ ਬਣ ਜਾਈਏ, ਅਸੀਂ ਪੂਰੇ ਨੇਕ ਬਣ ਜਾਈਏ, ਪੂਰੇ ਇਮਾਨਦਾਰ ਬਣ ਜਾਈਏ। ਜਿਸ ਤਰ੍ਹਾਂ ਸਾਡਾ ਸਵਰਗੀ ਪਿਤਾ ਵਫਾਦਾਰ ਹੈ, ਇਸੇ ਤਰ੍ਹਾਂ ਪਿਆਰੇ ਪਰਮੇਸ਼ਵਰ ਇਹ ਲੋਕ ਵਫਾਦਾਰ ਹੋ ਜਾਣ। ਮੈਂ ਤੁਹਾਡਾ ਧੰਨਵਾਦ ਕਰਦੀ ਪਿਆਰੇ ਪਰਮੇਸ਼ਵਰ। ਇਸੇ ਵਕਤ ਤੁਹਾਡਾ ਪਵਿੱਤਰ ਆਤਮਾ ਕਾਰਯ ਕਰੇ ਯਿਸੂ ਜੀ, ਜੋ ਤੁਹਾਤੋਂ ਦੂਰ ਆ, ਜੋ ਤੁਹਾਤੋਂ ਅਣਜਾਣ ਆ, ਪਿਆਰੇ ਪਰਮੇਸ਼ਵਰ, ਇਹਨਾਂ ਨੂੰ ਆਪਣੇ ਪਿੱਛੇ ਚੱਲਣ ਦੀ ਹਿੰਮਤ ਔਰ ਤਾਕਤ ਬਖਸ਼ੋ। ਤੁਹਾਡਾ ਜਲਾਲ ਇੱਕ ਇੱਕ ਜੀਵਨ ਵਿੱਚ ਕਾਰਯ ਕਰੇ, ਤੁਹਾਡਾ ਪਵਿੱਤਰ ਆਤਮਾ ਇੱਕ ਇੱਕ ਦੇ ਜੀਵਨ 'ਚ ਕਾਰਯ ਕਰੇ। ਸਾਮਰਥੀ ਪਿਤਾ, ਇਸੀ ਵਕਤ ਤੁਹਾਡਾ ਪਵਿੱਤਰ ਆਤਮਾ ਇਹਨਾਂ ਨੂੰ ਛੂਏ ਪਿਆਰੇ ਪਰਮੇਸ਼ਵਰ, ਇਸੀ ਵਕਤ ਤੁਹਾਡਾ ਪਵਿੱਤਰ ਆਤਮਾ ਇਹਨਾਂ ਨੂੰ ਛੂਏ ਯਿਸੂ ਜੀ, ਔਰ ਆਪਣੇ ਪਿੱਛੇ ਚੱਲਣ ਦੀ ਹਿੰਮਤ ਔਰ ਤਾਕਤ ਦੇਵੇ ਪਿਆਰੇ ਪਰਮੇਸ਼ਵਰ। ਔਰ ਕਦੂਸ ਮਿਹਰਬਾਨ, ਸਾਰੀਆਂ ਕਮੀਆਂ ਦੂਰ ਕਰੋ ਔਰ ਦੁਸ਼ਟ ਦੀਆਂ ਯੋਜਨਾਵਾਂ ਨੂੰ ਦੂਰ ਕਰੋ ਇਹਨਾਂ ਦੇ ਜੀਵਨਾਂ 'ਚੋਂ, ਜਿਨ੍ਹਾਂ ਨੇ ਪਿਆਰੇ ਪਰਮੇਸ਼ਵਰ ਜੋ ਸ਼ੈਤਾਨ ਦੀ ਸ਼ਕਤੀ ਨੇ ਇਹਨਾਂ ਨੂੰ ਤੁਹਾਤੋਂ ਦੂਰ ਕੀਤਾ ਹੋਇਆ, ਜੋ ਦੁਆ ਪ੍ਰਾਰਥਨਾ ਕਰਨ ਤੋਂ ਰੋਕਿਆ ਪਿਆਰੇ ਪਰਮੇਸ਼ਵਰ, ਜੋ ਪਿਆਰੇ ਪਰਮੇਸ਼ਵਰ ਜੀ ਇਹਨਾਂ ਨੂੰ ਵਚਨ ਪੜ੍ਹਨ ਤੋਂ ਰੋਕਿਆ ਹੋਇਆ ਪਿਆਰੇ ਪਰਮੇਸ਼ਵਰ, ਜਿਹਦੀ ਵਜ੍ਹਾ ਨਾਲ ਇਹਨਾਂ ਦੇ ਜੀਵਨਾਂ ਵਿੱਚ ਹਰ ਤਰ੍ਹਾਂ ਦੀਆਂ ਪਰੇਸ਼ਾਨੀਆਂ, ਹਰ ਤਰ੍ਹਾਂ ਦੀਆਂ ਰੁਕਾਵਟਾਂ ਆ ਪਿਆਰੇ ਪਰਮੇਸ਼ਵਰ, ਉਹ ਅੱਜ ਸਵਰਗੀ ਪਿਤਾ, ਤੁਹਾਡੇ ਨਾਂ ਦੇ ਦੁਆਰਾ ਇਹਨਾਂ ਦੇ ਜੀਵਨਾਂ 'ਚੋਂ ਜਾਂਦੀਆਂ ਰਹਿਣ। ਪਵਿੱਤਰ ਪਰਮੇਸ਼ਵਰ, ਤੁਹਾਡੇ ਨਾਂ ਦੇ ਦੁਆਰਾ ਇਹਨਾਂ ਦੇ ਜੀਵਨਾਂ 'ਚੋਂ ਕਮੀਆਂ ਨੂੰ ਦੂਰ ਕਰੋ ਯਿਸੂ ਜੀ। ਇਹ ਦੁਸ਼ਟ ਉੱਤੇ ਫਤਿਹ ਪਾਉਣ ਵਾਲੇ ਬਣ ਜਾਣ ਪਿਆਰੇ ਪਰਮੇਸ਼ਵਰ। ਇਹ ਅੰਧਘੋਰ ਦੀਆਂ ਸ਼ਕਤੀਆਂ ਨੂੰ ਨਾਸ਼ ਕਰਨ ਵਾਲੇ ਬਣ ਜਾਣ ਪਿਆਰੇ ਪਰਮੇਸ਼ਵਰ। ਜੋ ਤੁਹਾਡਾ ਪਵਿੱਤਰ ਆਤਮਾ ਦਾ ਜ਼ੋਰ, ਤੁਹਾਡੇ ਪਵਿੱਤਰ ਆਤਮਾ ਦਾ ਬਲ ਇਹਨਾਂ ਦੇ ਜੀਵਨ ਵਿੱਚ ਹੋਵੇਗਾ ਪਿਆਰੇ ਪਰਮੇਸ਼ਵਰ, ਇਹ ਵਿਰੋਧੀ ਦੀਆਂ ਸਾਰੀਆਂ ਚਾਲਾਂ ਦਾ ਨਾਸ਼ ਕਰਨ ਵਾਲੇ ਬਣ ਜਾਣਗੇ ਪਿਆਰੇ ਪਰਮੇਸ਼ਵਰ, ਕਿਉਂਕਿ ਤੁਹਾਡਾ ਬਲ, ਤੁਹਾਡੀ ਪਿਆਰੇ ਪਰਮੇਸ਼ਵਰ ਜੀ ਆਸ਼ੀਸ਼ ਇਹਨਾਂ ਦੇ ਜੀਵਨਾਂ 'ਚ ਕੰਮ ਕਰੇਗੀ। ਸਾਮਰਥੀ ਪਿਤਾ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਮੈਂ ਤੁਹਾਡੇ ਨਾਂ ਨੂੰ ਮਹਿਮਾ ਦਿੰਦੀ। ਜਿੰਨੇ ਸਾਡੀ ਇਸ ਪ੍ਰਾਰਥਨਾ ਨੂੰ ਸੁਣਨ, ਆਪਣੇ ਜੀਵਨ ਵਿੱਚ ਗ੍ਰਹਿਣ ਕਰਨ ਪਿਆਰੇ ਪਰਮੇਸ਼ਵਰ, ਔਰ ਸਾਰਿਆਂ ਪਿਆਰੇ ਪਰਮੇਸ਼ਵਰ ਜੀ ਰੁਕਾਵਟਾਂ ਤੁਹਾਡੇ ਨਾਂ ਦੇ ਦੁਆਰਾ ਇਹਨਾਂ ਦੇ ਜੀਵਨਾਂ 'ਚੋਂ ਜਾਂਦੀਆਂ ਰਹਿਣ, ਇਹ ਪੂਰੇ ਔਰ ਖਰੇ ਹੋ ਜਾਣ ਪਿਆਰੇ ਪਰਮੇਸ਼ਵਰ। ਤੁਹਾਡਾ ਸ਼ੁਕਰ ਕਰਦੀ, ਮੈਂ ਤੁਹਾਡਾ ਧੰਨਵਾਦ ਕਰਦੀ, ਮੈਂ ਵਿਸ਼ਵਾਸ ਕਰਦੀ, ਮੈਂ ਜੋ ਕੁਛ ਮੰਗਿਆ ਤੁਸੀਂ ਦੇ ਦਿੱਤਾ। ਪਿਤਾ ਪਰਮੇਸ਼ਵਰ ਉਹਨਾਂ ਦੇ ਜੀਵਨ ਵਿੱਚ ਆਪਣੇ ਕੰਮਾਂ ਨੂੰ ਪ੍ਰਗਟ ਕਰਨਗੇ। ਸੱਚਮੁੱਚ ਜੇ ਅਸੀਂ ਪਰਮੇਸ਼ਵਰ ਦੀ ਮਹਿਮਾ ਪੂਰੀ ਅਧੀਨਗੀ ਦੇ ਨਾਲ ਕਰਾਂਗੇ, ਪੂਰੇ ਈਮਾਨ ਦੇ ਨਾਲ ਕਰਾਂਗੇ, ਤਾਂ ਪਰਮੇਸ਼ਵਰ ਸਾਡੇ ਜੀਵਨਾਂ ਵਿੱਚ ਆਪਣੇ ਕੰਮਾਂ ਨੂੰ ਪ੍ਰਗਟ ਕਰਨਗੇ। ਸਾਨੂੰ ਪ੍ਰਤੀ ਦਿਨ ਪ੍ਰਾਰਥਨਾ ਵਿੱਚ, ਪਰਮੇਸ਼ਵਰ ਦੇ ਵਚਨਾਂ ਵਿੱਚ ਅੱਗੇ ਵਧਣ ਦੀ ਲੋੜ ਆ ਔਰ ਸਾਡੇ ਜਿੰਨੀਆਂ ਵੀ ਰੁਕਾਵਟਾਂ, ਜਿੰਨੀਆਂ ਵੀ ਪਰੇਸ਼ਾਨੀਆਂ ਜਾਂ ਜੋ ਵੀ ਉਲਝਣਾਂ ਸਾਡੇ ਜੀਵਨਾਂ ਵਿੱਚ, ਸਾਰੇ ਜਾਣਦੇ ਆ। ਪਰਮੇਸ਼ਵਰ ਆਪਣੀ ਕਿਰਪਾ ਦੇ ਦੁਆਰਾ ਉਹ ਸਾਡੀਆਂ ਰੁਕਾਵਟਾਂ ਨੂੰ ਆਪਣੀ ਸਾਮਰਥ ਦੇ ਦੁਆਰਾ ਦੂਰ ਕਰਨਗੇ। ਸਾਰਿਆਂ ਨੂੰ ਸਲਾਮ। ਪਰਮੇਸ਼ਵਰ ਸਾਰਿਆਂ ਨੂੰ ਬਰਕਤ ਆਸ਼ੀਸ਼ ਦੇ। ਆਮੀਨ।